ਕਪੂਰਥਲਾ ਪੁਲਿਸ ਨੇ ਕਪੂਰਥਲਾ ਨਗਰ ਨਿਗਮ ਦੇ ਸਹਿਯੋਗ ਨਾਲ ਕਪੂਰਥਲਾ ਦੇ ਸਿਵਲ ਸਟ੍ਰੀਟਮੈਂਟ ਪਲਾਰ ਦੇ ਨੇੜੇ ਲਗਭਗ 9 ਏਕੜ ਜ਼ਮੀਨ ਤੇ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ 8 ਘਰਾਂ ਨੂੰ ਜੀਸੀਬੀ ਦੀ ਵਰਤੋਂ ਨਾਲ ਢਾਹ ਦਿੱਤਾ ਹੈ। ਇਹਨਾਂ ਵਿੱਚੋਂ ਘਰ ਵਿੱਚ ਨਸ਼ੇ ਵਿੱਚ ਸ਼ਾਮਲ ਲੋਕ ਵੀ ਦਸੇਜਾਰੇ ਨੇ। ਵਿਰੋਧਪੂਰਾਧਿਕ ਮਾਮਲੇ ਵੀ ਦਰਜ ਨੇ ਇਸ ਦੇ ਨਾਲ ਲਗਭਗ 9 ਏਕੜ ਜ਼ਮੀਨ ਨੂੰ ਕਬਜ਼ੇ ਤੋਂ ਮੁਕਤ ਕਰਵਾਇਆ ਗਿਆ। ਐਸਐਸਪੀ ਕਪੂਰਥਲਾ ਨੇ ਕਿਹਾ ਹੈ ਕਿ ਇਹ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਜੰਗ ਦਾ ਨਤੀਜਾ ਹੈ। ਇਹਨੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜੋ ਭਵਿੱਖ ਵਿੱਚ ਵੀ ਜਾਰੀ ਰਹੇਗੀ ਜਦੋਂ ਕਿ ਨਸ਼ੇ ਦੇ ਪ੍ਰਭਾਵਾਂ ਤੋਂ ਪੀੜਤ ਲੋਕਾਂ ਨੇ ਪੁਲਿਸ ਅਤੇ ਪੰਜਾਬ ਸਰਕਾਰ ਦੀ ਇਸ ਕਾਰਵਾਈ ਦੀ ਸਲਾਹਾਂਗੀ ਕੀਤੀ ਐਂਸੀ ਜੀ ਇਹਦੇ ਵਿੱਚ ਇੱਕ ਸਟੇ ਸਾਹਮਣੇ ਆਇਆ ਜਿਹੜਾ ਕਿ 13 ਮਰਲੇ ਦਾ ਹੈ ਗੱਲ ਹੈ ਕਿ ਜਿਨ੍ਹਾਂ ਨੂੰ ਤੇ ਅਸੀਂ ਅਸੀਂ ਲੀਗਲ ਫਾਰਮੈਲਟੀ ਪੂਰੀ ਕਰ ਲਈ ਸੀ ਨੋਟਿਸਸ ਦਿੱਤੇ ਸੀ ਉਹਨਾਂ ਨੂੰ ਅਸੀਂ ਡਿਮੋਲਿਸ਼ ਕਰ ਰਹੇ ਹਾਂ ਬਾਕੀਆਂ ਨੂੰ ਮੇਰੀ ਤੁਹਾਡੇ ਮਾਧਿਅਮ ਰਹੀ ਇੱਕ ਰਿਕੁਐਸਟ ਹੈ ਕਿ ਤੁਸੀਂ ਆਪਣੀ ਇਹ ਜਗ੍ਹਾ ਜਿਹੜੀ ਹੈ ਨਜਾਇਜ਼ ਜਿਹੜੀ ਘੇਰੀ ਹੋਈ ਹੈ ਇਹਨੂੰ ਖਾਲੀ ਕਰ ਦਿਓ ਅਦਰਵਾਈਜ਼ ਫਿਰ ਨਗਰ ਨਿਗਮ ਨੂੰ ਮਜਬੂਰ ਹੋ ਕੇ ਕਾਰਵਾਈ ਕਰਨੀ ਪਵੇਗੀ ਮੈਂ ਫਿਰ ਦੁਬਾਰਾ ਰਿਕੁਐਸਟ ਕਰਾਂਗਾ ਕਿਉਂਕਿ ਅਸੀਂ ਜਿਹੜਾ ਕਿਸੇ ਦਾ ਸਾਡਾ ਸਾਡੇ ਮਾਨਯੋਗ ਕਮਿਸ਼ਨਰ ਜਿਹੜੇ ਆ ਉਹਨਾਂ ਵੱਲੋਂ ਬੜੀਆਂ ਕਲੀਅਰ ਹਦਾਇਤਾਂ ਕਿ ਕਿਸੇ ਦਾ ਵੀ ਅਸੀਂ ਨੁਕਸਾਨ ਨਹੀਂ ਕਰਨਾ ਮਾਨਯੋਗ ਐਸਐਸਪੀ ਸਾਹਿਬ ਦਾ ਵੀ ਇਹੀ ਕਹਿਣਾ ਸੀ ਕਿ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਇਸ ਕਰਕੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਇੱਕ ਰਿਕੁਐਸਟ ਹੈ ਜਿਹੜੇ ਲੋਗ ਹਜੇ ਵੀ ਆਪਣਾ ਉਹਨਾਂ ਨੇ ਖਾਲੀ ਨਹੀਂ ਕੀਤਾ ਕੈਨਡਲੀ ਆਪਣਾ ਖਾਲੀ ਕਰ ਲੈਣ ਨਹੀਂ ਤੇ ਫਿਰ ਆਉਣ ਵਾਲੇ ਦਿਨਾਂ 'ਚ ਨਗਰ ਨਿਗਮ ਕੜੀ ਕਾਰਵਾਈ ਕਰ ਦੇ ਉਹਨਾਂ ਦੇ ਵੀ ਡਿਮਾਲਿਸ਼ ਕਰੇਗਾ ਜਿਹੜੇ ਬਕਾਇਦਾ ਬਾਕੀ ਰਹਿ ਗਏ ਹੈਗੇ ਆ ਉਹਨਾਂ ਨੂੰ ਕੋਈ ਟਾਈਮ ਪੀਰੀਅਡ ਦਿੱਤਾ ਗਿਆ ਕਿ ਇੰਨੇ ਪੀਰੀਅਡ ਦੇ ਵਿੱਚ ਵਿੱਚ ਆਪਾਂ ਖਾਲੀ ਸਰ ਗੱਲ ਹੈ ਜੀ ਅੱਜ ਐ 23 ਤਰੀਕ ਹੈ ਜੀ ਉਹਨਾਂ ਨੂੰ 15 ਦਿਨ ਅਸੀਂ ਦੇ ਦਿੰਦੇ ਆ ਜੀ ਜੇ 15 ਦਿਨਾਂ ਦੇ ਵਿੱਚ ਵਿੱਚ ਉਹ ਖਾਲੀ ਨਹੀਂ ਕਰਨਗੇ ਮੈਂ ਇੱਕ ਰਿਕੁਐਸਟ ਕਰਾਂਗਾ ਐਮਟੀਪੀ ਸਾਹਿਬ ਨੂੰ ਵੀ ਕਿ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਨੋਟਿਸ ਦੇ ਦਿਓ ਜੀ ਨੋਟਿਸ ਸਾਰੂ ਕਰਕੇ ਪ੍ਰੋਪਰਲੀ ਕਰ ਦਿਓ ਅਸੀਂ ਆਪਣਾ ਲੀਗਲ ਪ੍ਰੋਸੀਜਰ ਅਡਾਪਟ ਕਰ ਆਪਣਾ ਲੀਗਲ ਕਾਰਵਾਈ ਬੰਦੀ ਹੈ ਡੈਮੋਲਿਸ਼ਨ ਦੀ ਉਸ ਹੀ ਕਰਾਂਗੇ ਸੈਸ਼ਨ ਵੱਲੋਂ ਜਿਹੜੀ ਕਿ ਐਸਟੀਪੀ ਪਲਾਂਟ ਅੱਜ ਖਾਲੀ ਕਰਾਉਣ ਦੀ ਮਿਹਨਤ ਸ਼ੁਰੂ ਕੀਤੀ ਗਈ ਹੈ ਕਿ ਤਰੀਕੇ ਨਾਲ ਕਹ ਲੋ ਕਿ ਕੋਈ ਮੁਸ਼ਕਲ ਆਈ ਤੁਹਾਨੂੰ ਦੇਖੋ ਸਾਨੂੰ ਕੋਈ ਮੁਸ਼ਕਲ ਨਹੀਂ ਆਈ ਜਿਹੜੇ ਅਸੀਂ ਕਿਉਂਕਿ ਅਸੀਂ ਰੈਗੂਲਰ ਮੁਨਾਦੀ ਕਰਾ ਰਹੇ ਸੀ ਰੈਗੂਲਰ ਮ्युनਿਸਪਲ ਕਾਰਪੋਰੇਸ਼ਨ ਕਪੂਰਥਲਾ ਜਿਹੜਾ ਇਨਟੀਮੀਟ ਕਰ ਰਹੀ ਸੀ ਜਿੰਨੇ ਐਨਕ੍ਰੋਚਮੈਂਟ ਕੀਤੀ ਸੀ ਗਵਰਨਮੈਂਟ ਲੈਂਡ ਤੇ ਕਿਉਂਕਿ ਸਾਡੀ ਬਹੁਤ ਇੰਪੋਰਟੈਂਟ ਸਾਡੀ ਲੈਂਡ ਹੈ ਗਵਰਨਮੈਂਟ ਦੀ ਜਿਹਦਾ ਕਿ ਮਤਲਬ ਕਰੋਨਾ ਦੀ ਹੈ ਕਿ ਵੀ ਵਾਲੇ ਜਿਹੜੇ ਸੀ ਉਹਨਾਂ ਨੇ ਸਾਰਿਆਂ ਨੇ ਆਪਣਾ ਸਮਾਨ ਹਾਪ ਚੁਕ ਲਿਆ ਹੋਇਆ ਉਹਨਾਂ ਨੇ ਨਿਗਮ ਨੂੰ ਕੋਆਪਰੇਟ ਕੀਤਾ ਹੋਇਆ ਮੈਂ ਇਸ ਗੱਲ ਦੀ ਉਹਨਾਂ ਨੂੰ ਥੈਂਕਸ ਵੀ ਕਰਾਂਗਾ ਕਿ ਉਹਨਾਂ ਨੇ ਸਾਨੂੰ ਸਹਿਯੋਗ ਕੀਤਾ ਤੇ ਜਿਹੜੇ ਕੁਝ ਜਿਹੜੇ ਚਿੰਤਤ ਨੇ ਜਿਹੜੇ ਪੈਟਲਰਸ ਦੇ ਕਾਰਨ ਇੱਕ ਤੇ ਹੋਰ ਮੂਵ ਕੀਤੇ ਜਾਣਗੇ ਕੁਝ ਘਰ ਜਿਹੜੇ ਬਸੇਰਾ ਸਕੀਮ ਚ ਹੈ ਉਹਨਾਂ ਨੂੰ ਹਜੇ ਅਸੀਂ ਛੱਡ ਰਹੇ ਹਾਂ ਠੀਕ ਹੈ ਕਿਉਂਕਿ ਨਿਗਮ ਦਾ ਪ੍ਰਸ਼ਾਸਨ ਦਾ ਸੁਣੋ ਕਾਰਨ ਕਿ ਕੱਲ੍ਹ ਤੋਂ ਅਲਟੀਮੇਟ ਦਾ 15 ਦਿਨ ਹੋ ਗਿਆ ਦਿੱਤਾ ਪਿਆ ਅੱਜ ਵੀ ਤੁਸੀਂ ਆ ਕੇ ਖੁਦ ਖਾਲੀ ਕਰਾ ਰਹੇ ਹੋ ਤਾਂ ਲੋਕਾਂ ਵੱਲੋਂ ਤਾਂ ਖਾਲੀ ਕੀਤੇਗੇ ਨਹੀਂ ਜਿਹੜੇ ਆ ਗੱਲ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਅਸੀਂ 8 ਚਿੰਨ੍ਹ ਕਿਤੇ ਆ ਜਿਨ੍ਹਾਂ ਨੇ ਆਪ ਖਾਲੀ ਨਹੀਂ ਕੀਤਾ ਬਾਕੀ ਜਿਹੜੇ ਤੁਹਾਨੂੰ ਮੈਂ ਦੱਸਿਆ ਝੁੱਗੀ ਵਾਲੇ ਸੀ ਉਹ ਲਗਭਗ ਆਪ ਹੀ ਖਾਲੀ ਕਰ ਗਏ ਜਿਹੜੇ ਇਹਨਾਂ ਨੇ ਨਹੀਂ ਖਾਲੀ ਕੀਤਾ ਅਸੀਂ ਫੇਰ ਵੀ ਉਹਨਾਂ ਨੂੰ ਮੌਕਾ ਦੇ ਰਹੇ ਹਾਂ ਕਿ ਆਪਣਾ ਆਪਣਾ ਸਮਾਨ ਕੱਢ ਲਓ ਫੇਰ ਅਸੀਂ ਡਿਵਾਲਿਸ਼ ਕਰ ਰਹੇ ਹਾਂ ਕਿਉਂਕਿ ਸਾਡਾ ਪ੍ਰਸ਼ਾਸਨ ਦਾ ਕੰਮ ਕਿਸੇ ਦਾ ਨੁਕਸਾਨ ਕਰਨਾ ਨਹੀਂ ਹੈ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਹਿੰਦੇ ਮੈਨੂੰ ਕਿ ਅੱਜ ਨਗਰ ਨਗਮ ਕੱਲ ਕਪੜੀ ਜਮੀਨ ਤੇ ਕਬਜ਼ਾ ਕਰ ਲੂਗੇ ਬਿਲਕੁਲ ਜੀ ਅਸੀਂ ਸਾਡੇ ਜੈ ਸਾਹਿਬ ਨੇ ਆਪਣਾ ਪ੍ਰਿਤਪਾਲ ਸਿੰਘ ਜੀ ਉਹਨਾਂ ਨੂੰ ਮੈਂ ਕਹਿ ਦਿੱਤਾ ਕਿ ਦੀ ਫੈਂਸਿੰਗ ਹੋ ਕਰਨਗੇ ਇਹਦੇ ਤੇ ਬੋਰਡ ਲਾਣਗੇ ਕਿ ਇਹ ਨਗਰ ਨਗਮ ਦੀ ਜਗਾ ਹੈ ਉਹਨਾਂ ਦੀ ਡਿਊਟੀ ਲਗਾਤੀ ਹੈ ਕਿਉਂਕਿ ਉਹਨਾਂ ਦੀ ਹੀ ਡਿਊਟੀ ਐਸੀ ਸਾਹਿਬ ਮੇਰੇ ਕੋਲ ਖਲੋਤੇ ਆ ਜਿੰਨੀ ਜਗ੍ਹਾ ਸੀ ਵਕੇਟ ਕਰਾਵਾਂਗੇ ਉੰਨੀ ਜਗ੍ਹਾ ਤੇ ਅਸੀਂ ਆਪਣੀ ਫੈਂਸਿੰਗ ਕਰਾਵਾਂਗੇ ਇਹਦਾ ਮਤਲਬ ਕੀ ਹੈ ਕਵਰ ਕਰਕੇ ਕਿਤਨੇ ਕਿਤਨੇ ਨਗਰ ਨਿਗਮ ਦਾ ਬੋਰਡ ਲੱਗ ਜਾਊਗਾ ਆ ਨਗਰ ਨਗਮ ਦੇ ਬੋਰਡ ਲੱਗਣਗੇ ਸਰ ਟੋਟਲ ਕਿੰਨੀ ਜਗ੍ਹਾ ਐ ਐਸੀ ਸਾਹਿਬ ਕਿੰਨੀ ਜਗ੍ਹਾ ਜੀ ਟੇ ਸਟੇ ਆ ਤੇ ਕਿੰਨੀ ਵਕੇਟ ਨਹੀਂ ਰਾਤੀ ਦੱਸੋ ਜੀ ਕੋਈ ਨਹੀਂ ਚੱਲਦੇ ਤੇ ਇੱਕੋ ਹੀ ਐ ਸਰ ਅਜੇ ਤੱਕ ਜਿਹੜਾ ਸਾਹਮਣੇ ਆਇਆ ਇੱਕੋ ਹੀ ਸਟੇ ਐ ਹੋਰ ਕਿਸੇ ਕੋਲ ਸਟੇ ਨਹੀਂ ਹੈਗਾ ਇਹਨਾਂ ਕੋਲ ਉਹ ਮੇਰੇ ਖਿਆਲ ਨਾਲ ਹੋਏਗਾ 10 ਮਰਲੇ ਹੋਏਗਾ ਉਹ ਉਹਨਾਂ ਉਹਨਾਂ ਕੋਲ ਸਤੇ ਹੈ ਟੋਟਲ ਕਿੱਥੇ ਤੁਹਾਡੇ ਪਾਲੀ ਬੁਲਾ ਲਓ ਉਹਨਾਂ ਨੂੰ ਆ ਦਿਖਾਏ ਯਾਰ ਦਿਖਾਓਏ ਕੋਣ ਤੁਹਾਡਾ ਕੋਣੀ ਹੈ ਕਿੰਨੀ ਜਗ੍ਹਾ ਵੇ ਇਹ ਸਰ ਕਾਰਨ ਦੇ ਦੇਖ ਕੇ ਦੱਸਾਂਗੇ ਕੋਣ ਦੇਖੀਓ ਕਿਦਾਂ ਲੈ ਸਰਕਾਰੀ ਜਗ੍ਹਾ ਤੇ ਕਿਤਨ ਕਿਤ ਕੋਤਰੀ ਹੋ ਗਈ ਕਮੀ ਦੇਖੋ ਕਮੀ ਨਹੀਂ ਹੁੰਦਾ ਆਨਰੇਬਲ ਸਰ ਜਿਨਾ ਕਿ ਅੱਜ ਨਗਰ ਨਿਕਮ ਬਣ ਲੋ ਐਸਟੀਮੇਟ ਪਲਾਂਟ ਦੇ ਤੇ ਜਿਨਾ ਕਿ ਪੀਲਾ ਪੰਚ ਚ ਲਾਇਆ ਗਿਆ ਵਾ ਕਿਤਾ ਦੇ ਨਗਰ ਨਿਕਮ ਤੇ ਕੰਮ ਦੇਖੋ ਪਹਿਲਾਂ ਤੇ ਮੈਂ ਤੇਡੀ ਗੱਲ ਦਰੁਸਤ ਕਰਦੇ ਆ ਐਸਟੀਬੀ ਪਲਾਂਟ ਤੇ ਨਹੀਂ ਐਸਟੀਬੀ ਪਲਾਂਟ ਤੇ ਜਿਹੜੇ ਨਜਾਇਜ਼ ਕਬਜ਼ੇ ਸੀ ਉਹਨਾਂ ਦੇ ਉੱਪਰ ਪੀਲਾ ਪੰਜਾਬ ਚਲਾਇਆ ਗਿਆ ਇਹ ਬਹੁਤ ਹੀ ਛਲਾਗਾ ਜੋਗ ਕਦਮ ਆ ਕਿਉਂਕਿ ਉਥੇ ਕਈ ਜਿਹੜੇ ਵਿਚਾਰੇ ਪ੍ਰਵਾਸੀ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵਰਗਲਾ ਕੇ ਉਥੇ ਸ਼ਹਿਰ ਦੇ ਆਪਣੇ ਆਪ ਨੂੰ ਲੀਡਰ ਕੋਣ ਵਾਲੇ ਲੋਕਾਂ ਨੇ ਉਹਨਾਂ ਕੋਲ ਕੋ 20-50 10000 ਰੁਪਿਆ ਲੈ ਕੇ ਜਾ ਕੇ ਯਾਨੀ ਉਥੇ ਸ਼ੈੱਡ ਪਾ ਕੇ ਲੋਕਾਂ ਨੂੰ ਕਿਰਾਏ ਤੇ ਜਗ੍ਹਾ ਦਿੱਤੀਆਂ ਹੋਈਆਂ ਸੀ ਮੈਂ ਸਮਝਦਾ ਕਿ ਉਹ ਜਗ੍ਹਾ ਜ਼ਰੂਰ ਢਾਈਆਂ ਗਈਆਂ ਜਿਹੜੇ ਲੋਕਾਂ ਨੇ ਉਹਨਾਂ ਕੋਲੋਂ ਇਹੋ ਜੇ ਗਰੀਬ ਗੁਰਬਾ ਜਿਹੜੇ ਆਪਣੀ ਰੋਜੀ ਰੋਟੀ ਲਈ ਆਪਣਾ ਘਰ ਛੱਡ ਕੇ ਪੰਜਾਬ ਵਿੱਚ ਆਏ ਨੇ ਜਿਨ੍ਹਾਂ ਦੇ ਸੌ ਸੁਪਨੇ ਨੇ ਉਹਨਾਂ ਨੇ ਪੂਰੇ-ਪੂਰੇ ਕਰਕੇ ਇੱਕ-ਇੱਕ ਰੁਪਈਆ ਕਰਕੇ ਜਿਹੜੀ ਇਹ ਲੋਕਾਂ ਦੇ ਲੋਕਾਂ ਨੂੰ ਪੈਸੇ ਦਿੱਤੇ ਜਿਹੜੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਔਰ ਇਹ ਗੱਲ ਇਸ ਜਗ੍ਹਾ ਦੀ ਗੱਲ ਇਥੇ ਹੀ ਸਾਰੇ ਸ਼ਹਿਰ ਦਾ ਕੂੜਾ ਸਿਟਿਆ ਜਾਂਦਾ ਸੀ ਇਥੇ ਜਿਹੜੀ ਕੂੜੇ ਨੂੰ ਜਿਹੜੇ ਹੈ ਟਿਕਾਣੀ ਲਾਉਣ ਦੇ ਕਿਉਂਕਿ ਕੂੜੇ ਨੂੰ ਇਕੱਠਾ ਨਹੀਂ ਕੀਤਾ ਜਾ ਸਕਦਾ ਅੱਜ ਦੀ ਡੇਟ ਦੇ ਵਿੱਚ ਐਸਟੀਪੀ ਦੀਆਂ ਜੋ ਇਨਸਟ੍ਰਕਸ਼ਨਾਂ ਆ ਉਹਦੇ ਮੁਤਾਬਕ ਕੂੜੇ ਨੂੰ ਇੱਕ ਥਾਂ ਲਾ ਕੇ ਉਹਦੇ ਢੇਰ ਨਹੀਂ ਬਣਾਏ ਜਾਂਦੇ ਜਿ세 ਕੂੜੇ ਦੀ ਨਾਲੋਂ ਨਾਲ ਸਾਹਸਵਾਲ ਹੋਣੀ ਚਾਹੀਦੀ ਆ ਉਸ ਲਈ ਜਿਹੜੀ ਮਸ਼ੀਨਰੀ ਸੀ ਉਸ ਵਿਚਰੇ ਨੂੰ ਜਿਹੜਾ ਖੁਰਦਬੁਰਦ ਕੀਤਾ ਗਿਆ ਜਿਹੜੀਆਂ ਉੱਥੇ ਜਿਹੜੀਆਂ ਪਿੱਟ ਬਣਾਈਆਂ ਗਈਆਂ ਗਿੱਲੇ ਸੁੱਕੇ ਕੂੜੇ ਨੂੰ ਵੱਖ-ਵੱਖਰਾ ਕਰਨੇ ਉਹਨਾਂ ਨੂੰ ਤੋੜਿਆ ਗਿਆ ਬਹੁਤ ਧੀਰ ਦੀ ਇੱਕ ਅਰਜੀ ਵੀ ਪੈਣੇਗਾ ਉਹ ਜਿਨ੍ਹਾਂ ਨੇ ਉਹਨਾਂ ਨੂੰ ਤੋੜਿਆ ਗਿਆ ਇਹ ਜਿਹੜੇ ਉੱਥੋਂ ਮਸ਼ੀਨਰੀ ਖੁਰਦ-ਬੁਰਦ ਕੀਤੀ ਗਈ ਚੋਰੀ ਕੀਤੀ ਗਈ ਜਾਂ ਕੁਝ ਵੀ ਉਹ ਉੱਥੋਂ ਲਾਂਬੇ ਕੀਤੀ ਗਈ ਕਿਸੇ ਵੀ ਤਰ੍ਹਾਂ ਨਾਲ ਉਹਨਾਂ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ ਇੱਥੇ ਜਿਹੜਾ ਇਹ ਕੰਮ ਕੀਤਾ ਗਿਆ ਇਹ ਕਾਰਪੋਰੇਸ਼ਨ ਦਾ ਔਰ ਬਹੁਤ ਹੀ ਸਲਾਘਾਜੋਗ ਕਦਮਾਂ ਇਸ ਦੇ ਨਾਲ ਸਾਰੇ ਸ਼ਹਿਰ ਨੂੰ ਕੂੜੇ ਦੀ ਸਮੱਸਿਆ ਤੋਂ ਬਹੁਤ ਜਲਦੀ ਰਾਹਤ ਮਿਲੂਗੀ। ਕੀ ਕਹਣਾ ਚਾਹੋਗੇ ਜਿਹੜੀ ਯੁੱਧ ਦੇ ਨਸ਼ੇ ਵਿਰੋਧੀ ਜਿਹੜਾ ਵਾ ਯੁੱਧ ਮੀਨ ਚੱਲ ਰਹੀ ਹੈ ਤੇ ਅੱਜ ਇੱਥੇ ਪੀਲਾ ਪੰਜਾਬ ਜਿਹੜਾ ਵਾ ਇਸ ਏਰੀਆ ਦੇ ਫੇਰੇ ਆ। ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ੇ ਅਤੇ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਹੈ ਉਹਦੀ ਲੜੀ ਦੇ ਵਿੱਚ ਅੱਜ ਕਪੂਤਲਾ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਤੱਕਾ ਕਲੋਨੀ ਦੇ ਇਧੀਆਂ ਵਿੱਚ ਜੋ ਵੀ ਨਾਜਾਇਜ਼ ਸਾਰੀਆਂ ਕੋਈ ਸੀ ਉਹਦੇ ਉੱਤੇ ਤਰਤੀਬ ਪਾ ਜਿਹੜਾ ਅੱਜ ਕਾਰਵਾਈ ਕਰਦੇ ਹੋਏ ਨਾਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਲਾਗਤ ਰਵੇ ਕੀਤੀ ਹੈ ਤੇ ਨਾਜਾਇਜ਼ ਉਸਾਰੀਆਂ ਨੂੰ ਜਨਟਾਇਆ ਗਿਆ ਹੈ ਇਸ ਕਾਰਵਾਈ ਦੇ ਵਿੱਚ ਜ਼ਿਕਰ ਇਹ ਹੈ ਕਿ ਜਦੋਂ ਇਹਨਾਂ ਨੇ ਨਾਜਾਇਜ਼ ਉਸਾਰੀਆਂ ਕੀਤੀ ਸੀ ਉਹਨਾਂ ਦੇ ਉੱਤੇ ਉਹਨਾਂ ਦੇ ਕ੍ਰਿਮੀਨਲ ਰਿਕਾਰਡ ਵੀ ਸੀਗਾ ਤੇ ਉਹਨਾਂ ਦੇ ਉੱਤੇ ਜਿਹੜੇ ਮਲਟੀਪਲ ਐਨਡੀਪੀਐਸ ਐਕਟ ਤਹਿਤ ਜਿਹੜੇ ਮੁਕਦਮੇ ਦੇ ਦਰਜਨ ਅਤੇ ਇਹਨਾਂ ਦੀ ਇਲਾਕੇ 'ਚ ਕਾਫੀ ਕੰਪਲੀਟ ਵੀ ਸੀਗੀ ਕਿ ਇਹ ਨਸ਼ਾ ਦੇ ਕਾਫੀ ਜਿਹੜਾ ਇਹ ਕਾਰੋਬਾਰ ਕਰਨੇ ਹਨ ਤੇ ਜੁਰਮ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕਰਦੇ ਹੋਏ ਇਹ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ। ਇਹਦੀ ਲੜਾਈ ਦੇ ਵਿੱਚ ਅੱਗੇ ਵੀ ਜਿਹੜੇ ਲੋੜੀਂਦੀ ਕਾਨੂੰਨ ਅਨੁਸਾਰ ਕਾਦੀ ਭਾਈ ਅਸੀਂ ਕਰਦੇ ਰੱਖੋਗੇ। ਇਹ ਸਰ ਇਹ ਕਿੰਨੇ ਤੋਂ ਪਹਿਲੇ ਕੇਸ ਦੱਸੇਗੇ ਇਹਨਾਂ ਨੂੰ ਆ ਇਹਨਾਂ ਦੇ ਉੱਤੇ ਜੀ ਤਕਰੀਬਨ ਰਿਕਾਰਡ ਦੇਖਣ ਤੇ ਇਹਨਾਂ ਦੇ ਉੱਤੇ ਤਕਰੀਬਨ 5 ਐਨਡੀਪੀਐਸ ਸੈਕਟਰ ਦੇ ਜਿਹੜੇ ਕੇਸ ਦਰ ਸੀ ਤੇ ਜਿਸ ਤਰ੍ਹਾਂ ਮਹੱਲਵਸੀਆਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਇੱਥੇ ਕੰਮ ਕਰ ਰਹੇ ਸੀਗੇ ਤੇ ਰੋਜ਼ ਇੱਥੇ ਗੱਡੀਆਂ ਆ ਕੇ ਰੁਕਦੀਆਂ ਸੀਆਂ ਕਿ ਜਿਹੜੇ ਮਸ਼ਾਹਤ ਲੈ ਕੇ ਜਾਂਦੇ ਸੀ ਤੇ ਹੁਣ ਉਹ ਤੁਹਾਨੂੰ ਉਹ ਪੁਲਿਸ ਦਾ ਵੀ ਕਰ ਰਹੇ ਆ ਤੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਬਿਲਕੁਲ ਜਿਹੜਾ ਤੇ ਪੰਜਾਬ ਸਰਕਾਰ ਵੱਲੋਂ ਯੂਥ ਨਸ਼ਾ ਵਿਰੋਧੀ ਛੇੜ ਸ਼ੁਰੂਆਤ ਕੀਤੀ ਗਈ ਹੈ ਉਹਦੇ ਵਿੱਚ ਲੋਕਾਂ ਦਾ ਸਹਿਯੋਗ ਸਾਡੇ ਲਈ ਬਹੁਤ ਜ਼ਿਆਦਾ ਹੋ ਹੈਗਾ ਕਿ ਮੈਂ ਸਾਰੇ ਲੋਕਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਦੀ ਇਨਫੋਰਮੇਸ਼ਨ ਦੇ ਸਦਕੇ ਹੀ ਆਪਾਂ ਜਿਹੜਾ ਇੰਦਾ ਦੀ ਕਾਰਵਾਈ ਅਸੀਂ ਕਰ ਸਕਦੇ ਹਾਂ ਜਦੋਂ ਲੋਕ ਸਾਡੇ ਕੋਲ ਵੇਚੇ ਜਗਾ ਕੇ ਇਨਫੋਰਮੇਸ਼ਨ ਸ਼ੇਅਰ ਕਰਦੇ ਹਨ ਸੇਫ ਪੰਜਾਬ ਟਿਪ ਲਾਈਨ ਦੇ ਉੱਤੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਹਨ ਉਹਦੀ ਲੜਾਈ ਦੇ ਵਿੱਚ ਅਸੀਂ ਕਾਰਵਾਈ ਕਰਨ ਲਈ ਵਚਨਬੱਧ ਹਾਂ ਮੈਂ ਸਾਰਿਆਂ ਨੂੰ ਭਰੋਸਾ ਦਿਵਾਉਂਦਾ ਕਿ ਜੋ ਵੀ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋਗੇ ਉਹਦੇ ਉੱਤੇ ਪੰਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਸਿਰ ਜ਼ਰੂਰ ਕਰਾਂਗੇ